ਪੰਚਾਇਤ ਤੋਂ ਐਨਓਸੀ ਲੈਣਾ ਬਣਦਾ ਸੀ, ਪਰ ਇਹ ਐਨ ਕੇ ਸ਼ਰਮੇ ਨੇ ਦੋ ਹਜ਼ਾਰ ਪੰਜ ਦੇ ਵਿੱਚ ਨਗਰ ਕੌਂਸਲ ਦੀ ਪ੍ਰਧਾਨਗੀ ਦੇ ਅਹੁਦੇ ਦਾ ਦੂਰ ਉਪਯੋਗ ਕਰਕੇ ਗਲਤ ਤਰੀਕੇ ਨਾਲ ਫਰਜ਼ੀ ਐਨਓਸੀ ਜਾਰੀ ਕਰਕੇ ਉੱਥੇ petrol pump ਮਨਜ਼ੂਰ ਕਰਵਾ ਲਿਆ। ਜਦੋਂ ਹਲੇ ਪੜਤਾਲ ਚੱਲ ਰਹੀ ਹੈ, ਉਹਨੂੰ clean chit ਕਿਹੜੇ ਅਧਿਕਾਰੀ ਨੇ ਕਿੱਥੋਂ ਮਿਲ ਗਈ ਹੈ? ਜਿਵੇਂ ਕਿ ਉਹ ਦੱਸਦਾ ਮੈਨੂੰ ਹਾਈ ਕੋਰਟ ਤੋਂ ਵੀ clean chit ਮਿਲੀ ਹੋਈ ਹੈ, ਉਹ ਆਰਡਰ ਪੇਸ਼ ਕਰ ਦੇਵੇ। ਹਾਲ ਤੱਕ ਜਦੋਂ ਪੜਤਾਲ ਦੀ ਰਿਪੋਰਟ ਹੀ ਨਹੀਂ ਹੋਈ, ਦੋਨੇ ਪਾਰਟੀਆਂ ਦੀ ਬਹਿਸ ਹੀ ਨਹੀਂ ਹੋਈ, ਪੜਤਾਲੀਆ ਅਫਸਰ ਕੋਲ ਦਸਤਾਵੇਜ਼ ਹੀ ਨਹੀਂ ਪੇਸ਼ ਕੀਤੇ, ਤੇ ਇਹ clean chit ਕਿਤੋਂ ਲੈ ਰਿਹਾ? ਇਹ ਕੱਲਾ petrol pump ਦੀ ਲੈਣ ਨਹੀਂ, ਚਾਰ ਸੌ ਏਕੜ ਜ਼ਮੀਨ ਪਿੰਡ ਭੰਖਰਪੁਰ ਦੀ ਸ਼ਾਮਲਾਤ ਤੇ ਸਟੇ ਹੁਕਮ ਸਟੇਟਸ ਕੋ ਹੋਇਆ ਹੋਇਆ। ਮੇਰੇ ਤੇ ਛੱਬੀਵਾਂ ਮੁਕੱਦਮਾ ਦਰਜ ਸੀ।
ਕਿੰਨੀ ਵਾਰ ਜੇਲ੍ਹ ਜਾਣਾ ਪਿਆ?
ਜਿਹਦੇ ਵਿੱਚ ਮੈਨੂੰ ਤਿੰਨ ਵਾਰੀ ਚਾਰ ਵਾਰੀ ਜੇਲ੍ਹ ਜਾਣਾ ਪਿਆ।
ਇਹਨਾਂ ਦੀ ਸਰਕਾਰ ਦੇ ਵਿੱਚ ਵੀ?
ਇਹਨਾਂ ਦੀ ਸਰਕਾਰ ਦੇ ਵਿੱਚ ਕਾਂਗਰਸ ਦੀ ਸਰਕਾਰ ਦਾ ਕੋਈ ਫਰਕ ਨਹੀਂ, ਕਿਉਂਕਿ ਇਹਨਾਂ ਦੀ ਸਰਕਾਰ 'ਚ ਤਿੰਨ ਵਾਰੀ ਗਿਆ ਮੈਂ, ਅਕਾਲੀ ਦਲ 'ਚ ਦੋ ਵਾਰੀ ਗਿਆ ਮੈਂ ਕਾਂਗਰਸ ਦੀ ਸਰਕਾਰ 'ਚ।
ਇਹਨਾਂ ਦੀ ਸਰਕਾਰ 'ਚ ਕਿੰਨੀ ਵਾਰ ਗਏ? ਅਕਾਲੀ ਦਲ ਦੀ ਸਰਕਾਰ। ਪੰਜ ਧਮਕੀ ਆਈ ਹੈ ਹੁਣ ਜਦੋਂ ਕੰਪਲੇਂਟ ਦਿੱਤੀ ਤਾਜੀ ਕੋਈ ਆਈ ਹੈ ਧਮਕੀ?
ਨਹੀਂ ਜੀ, ਧਮਕੀਆਂ ਤੋਂ ਅਸੀਂ ਡਰਦੇ ਨਹੀਂ, ਨਾ ਕਿਸੇ ਨੂੰ ਧਮਕੀ ਦਈਏ ਨਾ ਡਰੀਏ।
ਆਉਂਦੀਆਂ ਨੇ ਹੁਣ?
ਧਮਕੀਆਂ ਬਹੁਤ ਆਉਂਦੀਆਂ, ਗੱਡੀਆਂ ਸਰੀਕੀਆਂ ਸਾਡੀ ਘੇਰ ਘਰ ਕੇ ਭੰਨੀਆਂ, ਭੰਨ ਤੋੜ ਕਰੀਆਂ। ਸਾਡੀ ਸ਼ਿਕਾਇਤ ਤੇ ਤਾਂ ਪੁਲਿਸ ਡੀਡੀਆਰ ਡੀਡੀਆਰ ਵੀ ਨਹੀਂ ਦਰਜ ਕਰਦੀ ਸੀ। ਦੋ ਹਜ਼ਾਰ ਉੱਨੀ ਦੇ ਵਿੱਚ BDPO ਡੇਰਾਬੱਸੀ ਨੇ ਐਸਐਚਓ ਡੇਰਾਬੱਸੀ ਨੂੰ ਪੱਤਰ ਲਿਖਿਆ ਕਿ ਬੇਸ਼ਾਮਲਾਟ ਜ਼ਮੀਨਾਂ ਤੇ ਹੋ ਰਹੀਆਂ ਉਸਾਰੀਆਂ ਦੇ ਨਜਾਇਜ਼ ਕਬਜ਼ੇ ਸੰਬੰਧੀ ਕਾਰਵਾਈ ਕਰੇ, ਤੇ ਉਹਦੇ 'ਚ ਕੋਈ ਖਸਰਾ ਨੰਬਰ ਨਹੀਂ, ਕਿਹੜਾ ਬੰਦਾ ਉਸਾਰੀ ਕਰ ਰਿਹਾ, ਕਿਵੇਂ ਕਰ ਰਿਹਾ, ਸਿਰਫ ਇਹ ਖਾਨਾ ਪੂਰਤੀ ਸੀ। ਹਾਂ, ਜਿਹੜਾ ਹੁਣ ਐਨ ਕੇ ਸ਼ਰਮਾ ਕਹਿੰਦਾ ਮੈਨੂੰ clean chit ਮਿਲੀ ਹੈ, ਜੇਕਰ clean chit ਹੁੰਦੀ ਫਿਰ ਇਹ ਚਿੱਠੀ ਨੂੰ clean chit ਦੇ ਕੇ ਰੋਕ ਦਿੰਦਾ ਤੇ ਅਫਸਰ ਲਿਖ ਦਿੰਦੇ ਵੀ ਜੋ ਸ਼ਿਕਾਇਤ ਕੱਟੀ ਗਈ ਹੈ ਉਹ ਬਿਲਕੁਲ ਬੇਬੁਨਿਆਦ ਹੈ, ਝੂਠੀ ਹੈ। ਤੋਂ ਮੇਰੇ ਪਿੰਡ ਦੀ ਦੋ ਸੌ ਤੇਤੀ ਵਿੱਘੇ ਸ਼ਾਮਲਾਟ ਪੰਚਾਇਤੀ ਜ਼ਮੀਨ ਇੱਕ ਸੈਂਟਰਲ ਟਾਊਨ ਕੰਪਨੀ ਨੇ ਉਹਨੂੰ ਲੈ ਲਿਆ, ਸਨਤ ਰੈਲਟਰਸ ਉਹਦਾ ਨਾਂ ਹੈ ਕੰਪਨੀ ਦਾ। ਤੇ ਉਹਦਾ ਮੈਂ ਇਤਰਾਜ਼ ਜਤਾਇਆ ਵੀ ਮੇਰੇ ਪਿੰਡ ਦੀ ਨਗਰ ਪੰਚਾਇਤ ਦੀ ਦੋ ਸੌ ਤੇਤੀ ਵਿੱਘੇ ਜ਼ਮੀਨ ਪੰਚਾਇਤੀ ਗੈਰ ਕਾਨੂੰਨੀ ਢੰਗ ਨਾਲ ਵੇਚਤੀ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਇੱਕ ਸ਼ਾਮਲਾਤ ਜ਼ਮੀਨ ਬਾਰੇ ਕੰਪਲੇਂਟ ਦਿੱਤੀ ਗਈ ਸੀ ਅਵਤਾਰ ਸਿੰਘ ਨੰਗਲਾ ਦੇ ਵੱਲੋਂ। ਇਹ ਕੰਪਲੇਂਟ ਅਕਾਲੀ ਦਲ ਦੇ ਸਾਬਕਾ ਵਿਧਾਇਕ ਐਨ ਕੇ ਸ਼ਰਮਾ ਦੇ ਖਿਲਾਫ ਆ। ਉਹਨਾਂ ਦੇ ਉੱਪਰ ਗੰਭੀਰ ਇਲਜ਼ਾਮ ਨੇ ਕਿ ਉਹਨਾਂ ਨੇ ਪੰਚਾਇਤੀ ਜ਼ਮੀਨ ਦੇ ਉੱਤੇ ਨਜਾਇਜ਼ ਕਬਜ਼ਾ ਕੀਤਾ ਹੋਇਆ। ਭਾਵੇਂ ਕਿ ਐਨ ਕੇ ਸ਼ਰਮਾ ਕਹਿੰਦੇ ਨੇ ਕਿ ਉਹਨਾਂ ਨੂੰ ਕਈ ਮਾਮਲਿਆਂ ਦੇ ਵਿੱਚ clean chit ਮਿਲ ਚੁੱਕੀ ਆ। ਪਹਿਲਾਂ ਵੀ ਜਾਂਚ ਹੋਈ ਆ ਇਸ ਜ਼ਮੀਨ ਦੀ, ਪਰ ਉਹ clean chit ਲੈ ਕੇ ਸਾਫ਼ ਹੋ ਕੇ ਨਿਕਲੇ ਨੇ। ਪਰ ਸਾਡੇ ਨਾਲ ਅਵਤਾਰ ਸਿੰਘ ਨੰਗਲਾ ਨੇ, ਜੋ ਇਹਨਾਂ ਨੇ ਮੁੱਖ ਮੰਤਰੀ ਨੂੰ ਕੰਪਲੇਂਟ ਦਿੱਤੀ ਸੀ, ਹੁਣ ਉਸ ਦੇ ਆਧਾਰ ਤੇ ਅੱਗੇ ਕਾਰਵਾਈ ਹੋਈ ਆ। ਇੱਕ ਚਿੱਠੀ ਨਿਕਲੀ ਆ ਜਿਸ ਦੇ ਵਿੱਚ ਇਹਨਾਂ ਦਾ ਨਾਮ ਹੈ ਅਵਤਾਰ ਸਿੰਘ ਨੰਗਲਾ ਵੀ ਇਹਨਾਂ ਦੇ ਵੱਲੋਂ ਕੰਪਲੇਂਟ ਦਿੱਤੀ ਗਈ ਆ ਤੇ ਸਾਬਕਾ ਵਿਧਾਇਕ ਡੇਰਾਬੱਸੀ ਦਾ ਨਾਮ ਹੈ ਕਿ ਉਹਨਾਂ ਦੇ ਖਿਲਾਫ ਇਹ ਕੰਪਲੇਂਟ ਹੋਈ ਹੈ ਤੇ ਇਸ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾਵੇ ਤੇ ਰਿਪੋਰਟ BDPO ਤੋਂ ਮੰਗੀ ਗਈ ਆ। ਗੱਲਬਾਤ ਕਰਦੇ ਆ। ਨੰਗਲਾ ਸਾਹਿਬ, ਸਭ ਤੋਂ ਪਹਿਲਾਂ ਦੱਸੋ ਕਿ ਤੁਸੀਂ ਇਹ ਕੰਪਲੇਂਟ ਕਿੱਥੇ ਦਿੱਤੀ ਸੀ ਤੇ ਹੁਣ ਕੰਪਲੇਂਟ ਦੇ ਆਧਾਰ ਤੇ ਕੀ ਕਾਰਵਾਈ ਹੋਈ ਹੈ? ਲੈਟਰ ਵੀ ਥੋੜਾ ਜਿਹਾ ਦਿਖਾ ਦਿਓ।
ਸਭ ਤੋਂ ਪਹਿਲਾਂ ਤਾਂ ਮੈਂ ਆਪ ਦੇ ਚੈਨਲ ਦੇ ਮਾਧਿਅਮ ਰਾਹੀਂ ਜਿੰਨੇ ਵੀ ਸਰੋਤੇ ਉਹਨਾਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਆਪ ਦੇ ਚੈਨਲ ਰਾਹੀਂ ਕੁਝ ਮਹੀਨਾ ਪਹਿਲਾਂ ਜਿਹੜੀ ਇੱਕ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵਾਇਰਲ ਕੀਤੀ ਗਈ ਹੈ, ਉਸ ਦੇ ਉੱਤੇ ਪੰਜਾਬ ਸਰਕਾਰ ਨੇ ਐਕਸ਼ਨ ਲੈਂਦੇ ਹੋਏ ਜਿਹੜੀ ਸਾਡੀ ਸ਼ਿਕਾਇਤਾਂ ਪੈਂਡਿੰਗ ਪਈਆਂ ਸੀ, ਉਹਦੇ ਸਬੰਧ 'ਚ ਹੁਣ ਡੀਡੀਪੀਓ ਮੋਹਾਲੀ ਵੱਲੋਂ ਜਿਹੜਾ ਭੰਖਰਪੁਰ ਪਿੰਡ ਦੀ ਸ਼ਾਮਲਾਟ ਜ਼ਮੀਨ ਦੇ ਵਿੱਚ petrol pump ਲੱਗਾ ਹੋਇਆ ਹੈ ਔਰ ਸ਼ਿਕਾਇਤ ਦੇਣ ਦੇ ਬਾਵਜੂਦ ਉੱਥੇ ਇੱਕ ਸੀਐਨਜੀ ਦਾ ਯੂਨਿਟ ਲਾਇਆ ਗਿਆ ਬਿਨਾਂ ਪਰਮਿਸ਼ਨ ਤੋਂ, ਉਹਦੇ ਲਈ ਅਸੀਂ ਜਿਹੜੀ ਹੁਣ ਪੈਰਵਾਈ ਕੀਤੀ ਹੈ, ਜਿਹਦੇ ਵਿੱਚ ਅਠਾਰਾਂ ਜਨਵਰੀ ਦੋ ਹਜ਼ਾਰ ਚੌਵੀ ਨੂੰ ਡੀਡੀਪੀਓ ਮੋਹਾਲੀ ਵੱਲੋਂ BDPO ਡੇਰਾਬੱਸੀ ਨੂੰ ਜਿਹੜਾ ਲਿਖਤੀ ਪੱਤਰ ਦਿੱਤਾ ਗਿਆ ਕਿ ਜੋ petrol pump ਦੀ ਮੌਕੇ ਦੀ ਰਿਪੋਰਟ ਕਰਨੀ ਹੈ, ਸ਼ਿਕਾਇਤਕਰਤਾ ਹਾਜ਼ਰ ਜ਼ਰੂਰ ਲਿਆ ਜਾਵੇ ਨਾਲ।
ਇਹ ਚਿੱਠੀ ਦੇ ਵਿੱਚ ਬਕਾਇਦਾ ਲਿਖਿਆ ਹੋਇਆ ਵੀ ਵੀ ਕੰਪਲੀਟ ਕਰਤਾ ਨਾਲ ਹੀ ਚਾਹੀਦਾ ਜਦੋਂ ਤੁਸੀਂ ਰਿਪੋਰਟ ਕਰਨੀ ਹੈ।
ਬਕਾਇਦਾ ਸ਼ਿਕਾਇਤ, ਹਾਂਜੀ ਬਿਲਕੁਲ, ਸ਼ਿਕਾਇਤਕਰਤਾ ਨੂੰ ਬਿਲਕੁਲ ਕਾਪੀ ਜਾਰੀ ਕੀਤੀ ਗਈ ਹੈ ਮੈਨੂੰ ਵੀ ਜਦੋਂ BDPO ਵੱਲੋਂ ਇਸ ਪੜਤਾਲ ਲਈ petrol pump ਤੇ ਜਾਣਗੇ ਤੇ ਅਵਤਾਰ ਸਿੰਘ ਨਗਲਾ ਸ਼ਿਕਾਇਤਕਰਤਾ ਦੀ ਜਿਹੜੀ ਹਾਜ਼ਰੀ ਯਕੀਨੀ ਬਣਾਈ ਜਾਵੇ।
ਲੈਟਰ ਦੇ ਵਿੱਚ ਬਾਈ ਨੇਮ ਸਾਬਕਾ ਵਿਧਾਇਕ ਦਾ ਨਾਮ ਲਿਖਿਆ ਹੋਇਆ।
ਹਾਂਜੀ, NK ਸ਼ਰਮਾ ਸਾਬਕਾ ਵਿਧਾਇਕ, ਜਿਹੜਾ ਹੈ ਵੀ ਨਜਾਇਜ਼ ਕਬਜ਼ੇ ਦੇ ਤੌਰ ਤੇ, ਜੋ ਕਿ ਜਦੋਂ ਇਹ ਦੋ ਹਜ਼ਾਰ ਪੰਜ ਚ ਨਗਰ ਕੌਂਸਲ ਜੀਰਕਪੁਰ ਦੇ ਪ੍ਰਧਾਨ ਸੀ, ਜਦੋਂ ਕਿ ਨਗਰ ਕੌਂਸਲ ਜੀਰਕਪੁਰ ਦੀ ਹਦੂਦ ਤੋਂ ਇਹ ਜ਼ਮੀਨ ਜਿਹੜੀ ਭੰਖਰਪੁਰ ਸ਼ਾਮਲਾਤ ਦੀ ਹੈ ਉਹ ਬਾਹਰ ਹੈ ਨਗਰ ਕੌਂਸਲ ਦੇ ਏਰੀਏ ਤੋਂ, ਜੋ ਕਿ ਅੱਜ ਵੀ ਪਿੰਡ ਭੰਖਰਪੁਰ ਨਗਰ ਪੰਚਾਇਤ ਹੈ ਜਿਹੜੀ ਬਣੀ ਹੋਈ ਹੈ, ਪੰਚਾਇਤ ਹੈ, ਪੰਚਾਇਤ ਤੋਂ ਐਨਓਸੀ ਲੈਣਾ ਬਣਦਾ ਸੀ, ਪਰ ਇਹ NK ਸ਼ਰਮੇ ਨੇ ਦੋ ਹਜ਼ਾਰ ਪੰਜ ਦੇ ਵਿੱਚ ਨਗਰ ਕੌਂਸਲ ਦੀ ਪ੍ਰਧਾਨਗੀ ਦੇ ਅਹੁਦੇ ਦਾ ਦੂਰ ਉਪਯੋਗ ਕਰਕੇ ਗਲਤ ਤਰੀਕੇ ਨਾਲ ਫਰਜ਼ੀ ਐਨਓਸੀ ਜਾਰੀ ਕਰਕੇ ਉੱਥੇ petrol pump ਮਨਜ਼ੂਰ ਕਰਵਾ ਲਿਆ।
ਹੂੰ ਪਰ NK ਸ਼ਰਮਾ ਕਹਿੰਦੇ ਨੇ ਕਿ ਮੈਨੂੰ ਤਾਂ clean chit ਮਿਲ ਚੁੱਕੀ ਆ। ਤੁਹਾਡੇ ਤੇ ਵੀ ਉਹ ਤਾਂ ਗੰਭੀਰ ਇਲਜ਼ਾਮ ਲਾਉਂਦੇ ਨੇ, ਕਹਿੰਦੇ ਉਹ ਤਾਂ ਕਰਪਟ ਨੇ ਜੀ, ਬਲੈਕਮੇਲਰ ਨੇ ਜੀ, ਕਈ ਤਰ੍ਹਾਂ ਦੇ ਹੋਰ ਵੀ ਕਈ ਇਲਜ਼ਾਮ ਲਗਾਉਂਦੇ ਨੇ ਉਹ।
ਦੇਖੋ ਜੀ, ਜਿਹੜੀ clean chit ਹੈ, ਹੁਣ ਜਦੋਂ ਹਲੇ ਪੜਤਾਲ ਚੱਲ ਰਹੀ ਹੈ, ਉਹਨੂੰ clean chit ਕਿਹੜੇ ਅਧਿਕਾਰੀ ਨੇ ਕਿੱਥੋਂ ਮਿਲ ਗਈ ਹੈ?
ਹੂੰ ਹੂੰ ਹੂੰ
ਜਿਵੇਂ ਕਿ ਉਹ ਦੱਸਦਾ ਮੈਨੂੰ ਹਾਈ ਕੋਰਟ ਤੋਂ ਵੀ clean chit ਮਿਲੀ ਹੋਈ ਹੈ, ਉਹ ਆਰਡਰ ਪੇਸ਼ ਕਰ ਦੇਵੇ ਤੇ ਸਾਡੇ ਖਿਲਾਫ ਸ਼ਿਕਾਇਤ ਕਰਵੇ ਵੀ ਮੈਨੂੰ ਹਾਈ ਕੋਰਟ ਤੋਂ ਆਹ clean chit ਮਿਲੀ ਹੋਈ ਹੈ, ਇਹਨਾਂ ਨੇ ਮੇਰੇ ਖਿਲਾਫ ਝੂਠੀ ਸ਼ਿਕਾਇਤ ਕੀਤੀ ਹੈ।
ਹਾਂ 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 ਹਾਂ
ਝੂਠੀ ਸ਼ਿਕਾਇਤ ਦੇ ਦੋਸ਼ ਤੇ ਸਾਡੇ ਤੇ ਪਰਚਾ ਕਰਾਵੇ। ਅਸੀਂ ਤਾਂ ਕਹਿੰਦੇ ਆ ਵੀ ਜੇ ਸਾਡੀ ਸ਼ਿਕਾਇਤ ਝੂਠੀ ਹੈ, ਅਸੀਂ ਪਟਿਆਲਾ ਚੌਂਕ 'ਚ ਸੀਸ ਕਟਾ ਦਾਂਗੇ।
ਹਾਂ ਹਾਂ ਉਹ ਕਹਿੰਦੇ ਵੀ ਹਾਈ ਕੋਰਟ ਤੋਂ clean chit ਮਿਲ ਗਈ ਤਾਂ ਕਟਾਉਣ ਆਪਣਾ ਸਿਰ, ਉਹ ਤਾਂ ਇਦਾਂ ਕਹਿੰਦੇ ਨੇ। ਮੈਂ ਵੀ ਉਹਨਾਂ ਨਾਲ ਜਦੋਂ ਉਹਨਾਂ ਨਾਲ ਵਰਜਨ ਲਿਆ।
ਸਾਨੂੰ ਉਸ ਕਾਪੀ ਦੇਖੋ, ਸ਼ਿਕਾਇਤਕਰਤਾ ਨੂੰ ਜੋ ਰਿਪਲਾਈ ਦਾ ਜਵਾਬ ਦੇਣਾ ਹੁੰਦਾ ਹੈ, ਹਾਲ ਤੱਕ ਜਦੋਂ ਪੜਤਾਲ ਦੀ ਰਿਪੋਰਟ ਹੀ ਨਹੀਂ ਹੋਈ, ਦੋਨੇ ਪਾਰਟੀਆਂ ਦੀ ਬਹਿਸ ਹੀ ਨਹੀਂ ਹੋਈ, ਪੜਤਾਲੀਆ ਅਫਸਰ ਕੋਲ ਦਸਤਾਵੇਜ਼ ਹੀ ਨਹੀਂ ਪੇਸ਼ ਕੀਤੇ, ਤੇ ਇਹ clean chit ਕਿਤੋਂ ਲੈ ਰਿਹਾ?
ਹਾਂ ਹੂੰ ਹਾਂ ਹਾਂ
BDPO ਨੂੰ ਜੇਕਰ ਇਹ ਦਿੱਤੇ ਹੁੰਦੇ ਦਸਤਾਵੇਜ਼, ਮੈਨੂੰ ਹਾਈ ਕੋਰਟ ਨੇ clean chit ਦਿੱਤੀ ਹੋਈ ਹੈ, ਤੇ BDPO ਸਾਹਿਬ ਦੀ ਕੀ ਪਾਵਰ ਹੈ ਹਾਈ ਕੋਰਟ ਦੇ ਹੁਕਮਾਂ ਦੀ ਉਲੰਘਣਾ ਕਰ ਜੇ?
ਹੂੰ ਬਿਲਕੁਲ।
ਤੇ ਸੁਪਰੀਮ ਕੋਰਟ ਤੋਂ ਇਹ ਸਟੇਟਸ ਕੋ ਹੋਇਆ ਹੋਇਆ।
ਹੂੰ
ਇਹ ਕੱਲਾ petrol pump ਦੀ ਲੈਂਡ ਨਹੀਂ, ਚਾਰ ਸੌ ਏਕੜ ਜ਼ਮੀਨ ਪਿੰਡ ਭੰਖਰਪੁਰ ਦੀ ਸ਼ਾਮਲਾਤ ਤੇ ਸਟੇ ਸਟੇਟਸ ਕੋ ਹੋਇਆ ਹੋਇਆ।
ਹੂੰ
ਤੇ ਹੁਣ NK Sharma ਜੀ ਪਾਵਰ ਵਰਤਦਾ ਸੀ, ਤੇ ਪਾਵਰ ਦੇ ਰਸੂਖਵਾਨ ਹੋਣ ਕਾਰਨ ਤੇ ਸਾਡੇ ਤੇ ਜੇ ਝੂਠੀ ਸ਼ਿਕਾਇਤ ਕੀਤੀ ਆ, ਹੁਣ ਨੂੰ ਤਾਂ ਕਦੇ ਦੇਰ ਨਹੀਂ ਲਾਂਦੀ ਪੁਲਿਸ ਪਰਚਾ ਦਰਜ ਕਰਨ ਨੂੰ।
ਹੂੰ ਹੂੰ
ਤੇ ਇਸ ਕਰਕੇ ਉਹ ਸਾਡੇ ਤੇ ਜਿਹੜਾ ਇਲਜ਼ਾਮ ਲਾ ਰਿਹਾ ਵੀ ਇਹ ਬਲੈਕਮੇਲਰ ਹੈ ਜਾਂ ਪਰਚੇ ਦਰਜ ਹੋਏ ਹੈ, ਮੈਂ ਵੀਹ ਸਾਲ ਤੋਂ ਸ਼ਾਮਲਾਟ ਜ਼ਮੀਨ ਨੂੰ ਬਚਾਉਣ ਦੀ ਖਾਤਰ ਸੰਘਰਸ਼ ਕਰਦਾ ਆ ਰਿਹਾ।
ਹਾਂ, ਜਾਂ ਪਰਚੇ ਦਰਜ ਨੇ ਕੋਈ। ਹਾਂ, ਕਿੰਨੀ ਵਾਰ ਜੇਲ੍ਹ
ਭ੍ਰਿਸ਼ਟ ਅਧਿਕਾਰੀਆਂ ਦੇ ਖਿਲਾਫ ਮੇਰੇ ਤੇ ਛੱਬੀਵਾਂ ਮੁਕੱਦਮਾ ਦਰਜ ਸੀ, ਜਿਹਦੇ ਵਿੱਚ ਮੈਨੂੰ ਤਿੰਨ ਵਾਰੀ ਚਾਰ ਵਾਰੀ ਜੇਲ੍ਹ ਜਾਣਾ ਪਿਆ।
ਕਿੰਨੀ ਵਾਰ ਜੇਲ੍ਹ ਜਾਣਾ ਪਿਆ ਇਹਨਾਂ ਦੀ ਸਰਕਾਰ ਦੇ ਵਿੱਚ ਵੀ?
ਇਹਨਾਂ ਦੀ ਸਰਕਾਰ ਦੇ ਵਿੱਚ ਕਾਂਗਰਸ ਦੀ ਸਰਕਾਰ ਦਾ ਕੋਈ ਫਰਕ ਨਹੀਂ, ਕਿਉਂਕਿ ਇਹਨਾਂ ਦੀ ਸਰਕਾਰ 'ਚ ਤਿੰਨ ਵਾਰੀ ਗਿਆ ਮੈਂ ਅਕਾਲੀ ਦਲ 'ਚ, ਦੋ ਵਾਰੀ ਗਿਆ ਮੈਂ ਕਾਂਗਰਸ ਦੀ ਸਰਕਾਰ 'ਚ, ਤੇ ਹੁਣ ਜਦੋਂ ਨਵੀਂ ਸਰਕਾਰ ਬਣੀ ਦੇ ਵਿੱਚ ਸਾਡੇ ਤੇ ਇੱਕ ਝੂਠਾ ਮੁਕੱਦਮਾ ਦਰਜ ਕਰਕੇ ਗੁਰਦੁਆਰਾ ਨਾਭਾ ਸਾਹਿਬ ਦੇ ਮੈਨੇਜਰ ਦੀ ਮੌਤ ਹੋਈ ਹੈ ਅਟੈਕ ਰਾਹੀਂ, ਤੇ ਮੇਰੇ ਤੇ ਹੀ ਛਾਤੀ 'ਚ ਮੁੱਕੇ ਮਾਰਨ ਦੇ ਦੋਸ਼ ਤਹਿਤ ਪਰਚਾ ਦਰਜ ਕਰਤਾ।
ਹਾਂ, ਇਹਨਾਂ ਦੀ ਸਰਕਾਰ 'ਚ ਕਿੰਨੀ ਵਾਰ ਗਏ? ਅਕਾਲੀ ਦਲ ਦੀ ਸਰਕਾਰ 'ਚ ਪੰਜ ਵਾਰ ਗਏ।
ਲੇਕਿਨ ਉੱਥੇ ਧਾਰਾ ਜਿਹੜੀ ਹੈ ਤਿੰਨ ਸੌ ਚਾਰ ਲਾਈ ਗਈ ਹੈ। ਛਾਤੀ 'ਚ ਮੁੱਕੇ ਮਾਰਨ ਨਾਲ ਮੌਤ ਹੋਈ ਹੈ, ਐਸਐਚਓ ਸਾਹਿਬ ਨੇ ਪਰਚਾ ਤਿੰਨ ਸੌ ਚਾਰ ਦਾ ਕਰਤਾ, ਜੋ ਕਿ ਤਿੰਨ ਸੌ ਦੋ ਬਣਦੀ ਸੀ।
ਕਤਲ ਦੀ ਬਣਦੀ ਸੀ ਧਾਰਾ।
ਠੀਕ ਹੈ ਜੀ।
ਹਾਂ,
ਤੇ ਇਹਦੇ ਵਿੱਚ ਇਹਨਾਂ ਦੀ ਮਿਲੀ ਭੁਗਤ ਸਾਜ਼ਿਸ਼ ਸੀ ਵੀ ਉਹਦੇ ਵਿੱਚ ਅਸੀਂ ਮਾਨਯੋਗ ਜੋ ਜੇਲ੍ਹ ਸੁਪਰਡੈਂਟ ਰਾਹੀਂ ਇੱਕ ਸੈਸ਼ਨ ਜੱਜ ਮੋਹਾਲੀ ਨੂੰ ਰਿਟਨ ਦੇ ਵਿੱਚ ਨੌ ਪੇਜਾਂ ਦੀ ਅਸੀਂ ਬੇਲ ਐਪਲੀਕੇਸ਼ਨ ਅੰਦਰ ਤੋਂ ਲਿਖੀ ਵੀ ਸਾਡੇ ਤੇ ਝੂਠਾ ਪਰਚਾ ਦਰਜ ਕੀਤਾ, ਤੇ ਜੱਜ ਸਾਹਿਬ ਨੇ ਸਾਡੀ ਰਿਕੁਐਸਟ ਪੜ੍ਹ ਕੇ ਸਾਨੂੰ ਅੰਦਰੋਂ ਹੀ ਬੇਲ ਆਰਡਰ ਕਰਕੇ ਪਹੁੰਚਾਤਾ ਸੀ।
ਉਹ ਰੱਦ ਹੋ ਗਿਆ ਫਿਰ ਉਹ। ਹੁਣ ਰੱਦ ਹੋ ਗਿਆ ਕੇਸ, ਹੋ ਕੇ ਚੱਲ ਰਿਹਾ?
ਤੇ ਹਾਲੀ ਕੇਸ ਅੰਡਰ ਟ੍ਰਾਇਲ ਹੈ, ਉਹਦੇ ਵਿੱਚ ਹਾਲ ਤੱਕ ਗਵਾਹ ਨਹੀਂ ਕੋਈ ਪੇਸ਼ ਹੋਇਆ, ਕੋਈ ਗਵਾਹ ਨਹੀਂ।
ਕੋਈ ਗਵਾਹ ਨਹੀਂ ਸੀ,
ਤੇ ਜਿਹੜਾ ਗਵਾਹ ਆਇਆ ਸੀ ਮੇਨ, ਉਹ ਕਹਿੰਦਾ ਜੀ ਇਹ ਸਾਨੂੰ ਦਬਕੇ ਮਾਰਦੇ ਸੀ, ਅਸੀਂ ਤਾਂ ਤਾਂ ਉਹਨਾਂ ਦੇ ਕਹਿਣ ਕਰਕੇ ਇਹਨਾਂ ਤੇ ਪਰਚਾ ਕਰਾਇਆ।
ਅੱਛਾ, ਤੇ ਆਪਾਂ ਦੁਬਾਰੇ ਉਸ ਮੁੱਦੇ ਤੇ ਆਉਨੇ ਆ ਕਿ ਜਿਹੜੀ ਹੁਣ ਡੀਡੀਪੀਓ ਨੇ ਇਹ ਰਿਪੋਰਟ ਮੰਗੀ ਹੈ ਵੀ ਸਟੇਟ ਰਿਪੋਰਟ ਲਿਆਓ ਇਹਦੀ ਕਰਕੇ ਸਾਰਾ ਕੁਝ ਕਿੱਥੇ ਕੀ ਹੈ, ਤੇ ਹੁਣ ਕਿਸ ਅਫਸਰ ਤੋਂ BDPO ਤੋਂ ਮਾਫ ਕਰਨਾ ਮੰਗੀ ਗਈ ਹੈ, ਕਿੰਨੀ ਤਰੀਕ ਤੱਕ ਦਾ ਸਮਾਂ ਦਿੱਤਾ ਗਿਆ ਅਫਸਰ?
ਇਹ ਜਿਹੜੀ ਆਪ ਦੇ ਚੈਨਲ ਰਾਹੀਂ ਜਿਹੜੀ ਸਾਡੀ ਵੀਡੀਓ ਪਹਿਲੀ ਵਾਇਰਲ ਹੋਈ ਹੈ, ਇਹ ਬਹੁਤ ਫੋਲੋ ਹੋ ਰਹੀ ਹੈ, ਅੱਗੇ ਤੋਂ ਅੱਗੇ ਵਾਇਰਲ ਹੋ ਰਹੀ ਹੈ। ਹੁਣ ਇਸ ਵੀਡੀਓ ਦੇ ਰਾਹੀਂ ਜਿਹੜੀਆਂ ਸਾਡੀਆਂ ਸ਼ਿਕਾਇਤਾਂ ਪੈਂਡਿੰਗ ਪਈਆਂ ਸਨ, ਉਹ ਹੁਣ ਡੀਡੀਪੀਓ ਨੇ ਚਿੱਠੀ ਤਾਂ ਕੱਢਤੀ BDPO ਡੇਰਾਬੱਸੀ ਨੂੰ, ਤੇ ਉੱਪਰੋਂ ਸਰਕਾਰ ਨੇ ਡੀਡੀਪੀਓ ਵੀ ਬਦਲਤਾ, BDPO ਵੀ ਬਦਲਤਾ। ਚਿੱਠੀ ਸਾਡੇ ਹੱਥ 'ਚ ਆ ਗਈ, ਸਾਨੂੰ ਦੱਸਿਆ ਵੀ ਤੁਹਾਡੀ BDPO ਡੇਰਾਬੱਸੀ ਨਾਲ ਸੰਪਰਕ ਕਰੋ। ਮੈਂ ਅੱਜ ਡੇਰਾਬੱਸੀ ਦਫ਼ਤਰ ਗਿਆ ਸੀ, ਜਿੱਥੋਂ ਇੱਕ ਚਿੱਠੀ ਦੂਜੀ ਮਿਲੀ ਹੈ ਵੀ ਦੋ ਹਜ਼ਾਰ ਉੱਨੀ ਦੇ ਵਿੱਚ BDPO ਡੇਰਾਬੱਸੀ ਨੇ ਐਸਐਚਓ ਡੇਰਾਬੱਸੀ ਨੂੰ ਪੱਤਰ ਲਿਖਿਆ ਕਿ ਬੇਸ਼ਾਮਲਾਟ ਜ਼ਮੀਨਾਂ ਤੇ ਹੋ ਰਹੀਆਂ ਉਸਾਰੀਆਂ ਦੇ ਨਜਾਇਜ਼ ਕਬਜ਼ੇ ਸੰਬੰਧੀ ਕਾਰਵਾਈ ਕਰੇ, ਤੇ ਉਹਦੇ 'ਚ ਕੋਈ ਖਸਰਾ ਨੰਬਰ ਨਹੀਂ, ਕਿਹੜਾ ਬੰਦਾ ਉਸਾਰੀ ਕਰ ਰਿਹਾ, ਕਿਵੇਂ ਕਰ ਰਿਹਾ, ਸਿਰਫ ਇਹ ਖਾਨਾ ਪੂਰਤੀ ਸੀ ਕਾਗਜ਼ਾਂ 'ਚ ਉੱਨੀ ਵਾਲੀ 'ਚ ਦੋ ਹਜ਼ਾਰ
ਦੋ ਹਜ਼ਾਰ ਉੱਨੀ ਵਾਲੀ। ਹੁਣ ਤਾਂ ਹਾਂ, ਜੇ ਚਿੱਠੀ ਆ ਦੋ ਹਜ਼ਾਰ ਉੱਨੀ ਦੀ, ਇਹਦੇ ਵਿੱਚ ਬਿਲਕੁਲ ਨਾ ਕੋਈ ਖਸਰਾ ਨੰਬਰ ਹੈ, ਨਾ ਤੁਹਾਡਾ ਨਾਮ ਲਿਖਿਆ ਹੋਇਆ,
ਨਾ ਕਿਸੇ ਦਾ ਵੀ ਕੌਣ ਕਬਜ਼ਾ ਕਰ ਰਿਹਾ, ਕੌਣ ਉਸਾਰੀ ਕਰ ਰਿਹਾ, ਸਿਰਫ ਇਹ ਖਾਨਾ ਪੂਰਤੀ ਕੀਤੀ ਗਈ ਹੈ। ਇਸ ਇਹ ਜੂਨ ਦੀ ਚਿੱਠੀ ਆ ਦੋ ਹਜ਼ਾਰ ਉੱਨੀ ਦੀ, ਜਦੋਂ ਮੇਰੇ ਤੇ ਫਿਰ ਅੱਠ ਅਗਸਤ ਨੂੰ ਮੈਨੂੰ ਮਾਡਲ ਜੇਲ੍ਹ ਚੰਡੀਗੜ੍ਹ ਦੇ ਵਿੱਚ ਇੱਕ ਪਰਚੇ 'ਚ ਮੁਕੱਦਮੇ 'ਚ ਵਾਂਟਡ ਸੀ, ਗ੍ਰਿਫਤਾਰ ਕਰਾਤਾ।
ਪਰ ਦੂਜੀ ਜਿਹੜੀ ਹੁਣ ਚਿੱਠੀ ਨਿਕਲੀ ਆ, ਚਿੱਠੀ ਦੂਜੀ ਚਿੱਠੀ ਦਿਖਾਇਓ, ਇਹ ਚਿੱਠੀ ਦਾ ਇਹ ਸਾਫ਼ ਦੱਸ ਰਹੀ ਹੈ ਕਿ ਇਹ ਕਾਰਵਾਈ ਕਰਨ ਦੇ ਵਿੱਚ ਮੂਡ ਦੇ ਵਿੱਚ ਸਰਕਾਰ, ਬਕਾਇਦਾ ਨਾਮ ਆ ਜਿਹੜਾ ਲਿਖਿਆ ਹੋਇਆ ਸਾਬਕਾ ਵਿਧਾਇਕ ਦਾ, ਤੁਹਾਡਾ ਹਾਂ ਤੁਹਾਡਾ ਨਾਮ ਵੀ ਲਿਖਿਆ ਵੀ ਕੰਪਲੀਟ ਕਰਤਾ ਇਹ ਨੇ। ਜਦੋਂ ਇਹ ਕਾਰਵਾਈ ਕਰਨੀ ਹੈ ਤੁਹਾਨੂੰ ਵੀ ਨਾਲ ਵੀ ਜ਼ਰੂਰੀ ਚਾਹੀਦੀ, ਪਰ ਇਹ ਤਾਂ ਸਾਫ਼ ਲੱਗ ਰਿਹਾ ਵੀ ਕਾਰਵਾਈ ਕਰੇਗੀ ਸਰਕਾਰ।
ਹਾਂ, ਜਿਹੜਾ ਹੁਣ NK ਸ਼ਰਮਾ ਕਹਿੰਦਾ ਮੈਨੂੰ clean chit ਮਿਲੀ ਹੈ, ਜੇਕਰ clean chit ਹੁੰਦੀ ਫਿਰ ਇਹ ਚਿੱਠੀ ਨੂੰ clean chit ਦੇ ਕੇ ਰੋਕ ਦਿੰਦਾ ਤੇ ਅਫਸਰ ਲਿਖ ਦਿੰਦੇ ਵੀ ਜੋ ਸ਼ਿਕਾਇਤ ਕੀਤੀ ਗਈ ਹੈ ਉਹ ਬਿਲਕੁਲ ਬੇਬੁਨਿਆਦ ਹੈ, ਝੂਠੀ ਹੈ, ਤੇ ਸਾਡੇ ਤੇ ਕਾਰਵਾਈ ਬਣਾਓ।
ਹੁਣ ਵੀ ਕਰਦੇ ਹੋ ਚੈਲੰਜ ਵੀ ਜਾਂ ਤਾਂ ਇਹ ਕੰਪਲੇਂਟ ਨੂੰ ਝੂਠੀ ਸਾਬਤ ਕਰ ਦਿਓ ਤੁਸੀਂ ਆਪਣੀ clean chit ਦੇ ਕੇ, ਨਹੀਂ ਫਿਰ ਜਾਂਚ ਲਈ ਆਓ।
ਹਾਂ, ਪੜਤਾਲ ਲਈ ਆਵੇ, ਸਾਹਮਣੇ ਸਾਨੂੰ ਦਵੇ, ਰਿਪਲਾਈ ਦਵੇ ਵੀ ਮੈਨੂੰ ਕਿਹੜੀ ਹਾਈ ਕੋਰਟ ਤੋਂ ਕਲੀਨ ਚਿੱਠੀ ਮਿਲੀ ਹੈ। ਹਾਈ ਕੋਰਟ ਦੇ ਵੀ ਡੁਪਲੀਕੇਟ ਆਰਡਰ ਦੇਖੇ ਹੋਏ ਆ ਅਸੀਂ, ਜੋ ਮੁੱਲਾਂਪੁਰ ਏਰੀਏ 'ਚ ਸ਼ਾਮਲਾਟ ਜ਼ਮੀਨਾਂ ਪ੍ਰਤੀ ਹਾਈ ਕੋਰਟ ਦੇ ਹੋਰ ਹੋਰ ਜ਼ਮੀਨਾਂ ਦੇ ਸੰਬੰਧੀ ਹਾਈ ਕੋਰਟ ਦੇ ਫਰਜ਼ੀ ਆਰਡਰਾਂ ਦੇ ਉੱਤੇ ਤਬਦੀਲ ਮਲਕੀਤ ਕੀਤੀ ਹੋਈ ਆ ਉਸ ਮੁੱਲਾਂਪੁਰ ਏਰੀਏ 'ਚ, ਉਹ ਵੀ ਸਾਡੇ ਕੋਲ ਸਬੂਤ ਹੈ।
ਕਿਸੇ ਹੋਰ ਮਾਮਲੇ 'ਚ ਹੁਣ ਕਦੋਂ ਤੱਕ ਨਵੇਂ ਆਏ ਜਿਹੜੇ BDPO ਜੁਆਇਨ ਕਰ ਰਹੇ ਨੇ? ਕਿਉਂਕਿ ਜਿਹੜੀਆਂ ਇਹ ਬਦਲੀਆਂ ਨੇ, ਮੈਨੂੰ ਲੱਗਦਾ ਤੁਹਾਡਾ ਇਕੱਲਾ ਮਸਲਾ ਨਹੀਂ, ਬੈਕੇ ਵੈਸੇ ਹੀ ਸਰਕਾਰ ਨੇ ਪੰਜਾਬ ਦੇ ਵਿੱਚ ਕੀਤੀਆਂ ਨੇ ਇਹ, ਇਸ ਨਾਲ ਤੁਸੀਂ ਨਹੀਂ ਮੈਨੂੰ ਲੱਗਦਾ ਵੀ ਜੋੜਨਾ ਚਾਹੀਦਾ।
ਬਿਲਕੁਲ।
ਪਰ ਜਦੋਂ ਹੁਣ ਨਵੇਂ BDPO ਆਉਣਗੇ, ਉਹ ਕਾਰਵਾਈ ਕਰਨਗੇ, ਉਹ ਗੱਲਬਾਤ ਹੋਈ ਉਹਨਾਂ ਨਾਲ, ਕਦੋਂ ਤੱਕ ਜੁਆਇਨ ਕਰ ਸਕਦੇ?
ਦੇਖੋ ਜੀ, ਪ੍ਰਸ਼ਾਸਨ ਅਧਿਕਾਰੀ ਹੈ, ਤੱਥਾਂ ਦੇ ਆਧਾਰ ਤੇ ਉੱਤੇ ਐਕਸ਼ਨ ਕਰ ਰਹੀ ਹੈ। ਜਨਤਾ ਚਾਹੁੰਦੀ ਸੀ ਬਦਲਾਵ, ਬਦਲਾਵ ਲਿਆਂਦਾ, ਲੇਕਿਨ ਅੱਜ ਵੀ ਸਰਕਾਰ ਦੇ ਵਿੱਚ ਜਿਹੜੇ ਸੀਨੀਅਰ ਅਹੁਦਿਆਂ ਤੇ ਬੈਠੇ ਭ੍ਰਿਸ਼ਟ ਅਧਿਕਾਰੀ, ਸਿਆਸੀ ਲੀਡਰ, ਉਹ ਥੱਲੇ ਵਾਲੇ ਅਫਸਰਾਂ ਤੇ ਦਬਾਅ ਪਾ ਦਿੰਦੇ, ਰੱਖ ਲਓ, ਰੋਕ ਲਓ। ਹੁਣ ਸਾਡੀ ਆ ਇੱਕੀ ਦੀ ਸ਼ਿਕਾਇਤ ਕੀਤੀ ਹੋਈ ਹੈ ਤੇ ਚੌਵੀਵਾਂ ਚੱਲ ਗਿਆ, ਹੁਣ ਤਿੰਨ ਸਾਲ ਤਾਂ ਦੋ ਸਾਲ ਇਹ ਸਰਕਾਰ ਨੂੰ ਬਣੀ ਨੂੰ ਵੀ ਹੋ ਗਏ। ਹੁਣ ਜਿਹੜੀ ਆਪ ਦੇ ਚੈਨਲ ਰਾਹੀਂ ਇਹ ਵੀਡੀਓ ਚੱਲੀ ਹੈ, ਖੁਲਾਸਾ ਹੋਇਆ, ਹੁਣ ਅਫਸਰਾਂ ਦੀ ਨੀਂਦ ਉੱਡ ਗਈ ਹੈ, ਹੁਣ ਉਹ ਕਾਰਵਾਈ ਤੇ ਲੱਗ ਗਿਆ। ਹੁਣ ਅੱਜ ਮੈਂ ਡੇਰਾਬੱਸੀ BDPO ਸਾਹਿਬ ਕੋਲ ਇਹੀ ਗਿਆ ਸੀ ਪਤਾ ਕਰਨ ਵੀ ਕਿਹੜੇ ਆਏ ਆ, ਕਦੋਂ ਪੜਤਾਲ ਰੱਖ ਰਹੇ ਆ, ਕਿਵੇਂ ਕਰ ਰਹੇ ਆ। ਤੇ ਉਲਟ ਤੇ ਅੱਜ ਜਿਹੜੇ BDPO ਸਾਹਿਬ ਨੇ ਜੁਆਇਨ ਨਹੀਂ ਕੀਤਾ, ਸੋਮਵਾਰ ਮੰਗਲਵਾਰ ਕਰਨਗੇ। ਜਿੱਥੇ ਇੰਨਾ ਸਮਾਂ ਲੰਘ ਗਿਆ, ਹਫਤਾ ਪੰਦਰਾਂ ਦਿਨ ਹੋਰ ਹੈ।
ਜੇਕਰ ਮੰਨ ਲੈਂਦੇ ਆ ਤੁਹਾਡੀ ਕੰਪਲੇਂਟ ਤੇ ਕਾਰਵਾਈ ਹੋ ਜਾਂਦੀ ਆ, ਜੇ ਉਹ ਜ਼ਮੀਨ ਸਰਕਾਰ ਦੇ ਕਬਜ਼ੇ ਦੇ ਵਿੱਚ ਆਉਂਦੀ ਆ, ਕਿੰਨਾ ਕੁ ਕਰੋੜਾਂ ਦਾ ਫਾਇਦਾ ਹੋ ਸਕਦਾ?
ਦੇਖੋ ਜੀ, ਅੱਜ ਉਸ ਦੀ ਬਾਜ਼ਾਰੂ ਕੀਮਤ ਹੈ ਘੱਟੋ ਘੱਟ ਪੱਚੀ ਤੀਹ ਕਰੋੜ ਰੁਪਏ ਦੀ ਤਾਂ ਜ਼ਮੀਨ ਜ਼ਮੀਨ ਹੈ। ਜਿਹੜਾ ਉਹ petrol pump ਹੈ, ਸੀਐਨਜੀ ਵੀ ਯੂਨਿਟ ਲੱਗ ਗਿਆ, ਉਹ ਆਲਰੇਡੀ ਸਰਕਾਰ ਪੰਚਾਇਤ ਮਹਿਕਮੇ ਦੇ ਕੋਲ ਜਾਵੇ, ਪੰਚਾਇਤ ਉਹਦਾ ਚਾਰਜ ਲਵੇ, ਪਿੰਡ ਦੀ ਪੰਚਾਇਤ ਨੂੰ ਇਨਕਮ ਦਾ ਸਾਧਨ ਸਾਰਾ ਕੁਝ ਲੱਗਿਆ ਲਗਾਇਆ। ਅਸੀਂ petrol pump ਨਹੀਂ ਕਹਿੰਦੇ ਵੀ ਬੰਦ ਕਰੋ, ਇਹਦੀ ਸਪਲਾਈ ਬੰਦ ਕਰੋ ਜਾਂ ਫਲਾਨਾ ਕਰੋ। ਉਹ petrol pump ਸਰਕਾਰ ਆਪਣੇ ਅੰਡਰ ਲਵੇ, BDPO ਡੇਰਾਬੱਸੀ, ਪੰਚਾਇਤ ਨੂੰ ਉਹਦਾ ਇਨਕਮ ਹੋਵੇ, ਪਿੰਡ ਦੇ ਵਿਕਾਸ ਦੇ ਕੰਮ ਹੋਣ, ਪਿੰਡ ਦੇ ਬੰਦਿਆਂ ਨੂੰ ਰੁਜ਼ਗਾਰ ਮਿਲੇਗਾ।
ਤੇ ਇਸ ਤੋਂ ਇਲਾਵਾ ਤੁਸੀਂ ਕਹਿ ਰਹੇ ਹੋ ਕਿ ਇੱਕ ਕਾਨੂੰਨ ਦੋ ਹਜ਼ਾਰ ਸੱਤ ਦੇ ਵਿੱਚ ਸਰਕਾਰ ਨੇ ਪਾਸ ਕੀਤਾ ਸੀ ਕਿ ਜਿਹੜੀ ਸ਼ਾਮਲਾਤ ਦੀ ਜ਼ਮੀਨ ਹੈ ਉਹ ਕਿਸੇ ਕਾਸ਼ਤਕਾਰ ਦੇ ਨਾਮ ਨਹੀਂ ਹੋ ਸਕਦੀ, ਫਿਰ ਬਾਰਾਂ ਦੇ ਵਿੱਚ ਇਸ ਦੀ ਰਜਿਸਟਰੀ ਹੋ ਜਾਂਦੀ ਹੈ।
ਇਹ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਸੀ ਜਦੋਂ ਦੋ ਹਜ਼ਾਰ ਸੱਤ 'ਚ ਸ਼ਾਮਲਾਟ ਜ਼ਮੀਨਾਂ ਸੰਬੰਧੀ ਅਸੀਂ ਮੁੱਦੇ ਚੁੱਕੇ ਸਰਕਾਰ ਕੋਲ, ਤੇ ਸਰਕਾਰ ਨੇ ਫਿਰ ਇੱਕ ਨੋਟੀਫਿਕੇਸ਼ਨ ਜਾਰੀ ਕਰਤਾ ਸੀ ਵੀ ਉਹ ਧਾਰਾ ਮੇਰੇ ਯਾਦ ਨਹੀਂ, ਤੇ ਜਿਹਦੇ ਵਿੱਚ ਵੀ ਸ਼ਾਮਲਾਟ ਜ਼ਮੀਨ ਦੀ ਕੋਈ ਰਜਿਸਟਰੀ ਨਹੀਂ ਹੋਏਗੀ, ਕੋਈ ਇੰਤਕਾਲ ਤਬਦੀਲ ਮਲਕੀਤ ਨਹੀਂ ਹੋਏਗੀ।
ਹੂੰ ਹੂੰ
ਤੇ ਉਸ ਦੇ ਬਾਵਜੂਦ ਵੀ ਬਾਰਾਂ ਬਾਰਾਂ ਦੋ ਹਜ਼ਾਰ ਚੌਦਾਂ ਨੂੰ ਇਸੇ NK ਸ਼ਰਮਾ ਦਾ ਭਰਾ ਪਰਮਿੰਦਰ ਕੁਮਾਰ ਸ਼ਰਮਾ ਦੇ ਨਾਂ ਗਿਆਰਾਂ ਕਨਾਲ ਇੱਕ ਮਰਲੇ ਦੀ ਰਜਿਸਟਰੀ ਹੁੰਦੀ ਹੈ ਤੇਰਾਂ ਲੱਖ ਅੱਸੀ ਹਜ਼ਾਰ ਦੋ ਸੌ ਪੰਜਾਹ ਰੁਪਏ ਦੀ। ਤੇ ਫਿਰ ਉਹ ਸਰਕਾਰ ਦੇ ਨੋਟੀਫਿਕੇਸ਼ਨ ਦੀ ਕੀ ਵੈਲਿਊ ਰਹਿ ਗਈ? ਤੇ ਖੁਦ ਇਹ ਸਰਕਾਰ ਇਹਨਾਂ ਦੀ ਸੀ, ਮੁੜ ਕੇ ਬਾਰਾਂ 'ਚ ਫੇਰ ਸਰਕਾਰ ਇਹਨਾਂ ਦੀ ਆ ਗਈ, ਦੋ ਹਜ਼ਾਰ ਬਾਰਾਂ 'ਚ ਫੇਰ ਇਹਨਾਂ ਨੇ ਪੂਰਾ ਲੁੱਟਿਆ। ਸਤਾਰਾਂ 'ਚ ਸਰਕਾਰ ਕਾਂਗਰਸ ਦੀ ਆ ਗਈ, ਫੇਰ ਇਹ ਭਾਈ ਵਾਲੇ ਅੰਦਰੋਂ ਖਾਤੇ।
ਫਿਰ ਤੁਸੀਂ ਜਾਣਕਾਰੀ ਨਹੀਂ ਮੰਗੀ ਆਰਟੀਆਈ ਰਾਹੀਂ ਵੀ ਜਿਹੜਾ ਸੱਤ ਦੇ ਵਿੱਚ ਤੁਸੀਂ ਫੈਸਲਾ ਲਾਗੂ ਕਰਦੇ ਹੋ, ਜਾਂ ਕੋਈ ਕਾਪੀ ਨਹੀਂ ਮੰਗੀ ਅਫਸਰਾਂ ਤੋਂ ਕਿ ਇੱਕ ਪਾਸੇ ਤੁਸੀਂ ਸੱਤ ਦੇ ਵਿੱਚ ਫੈਸਲਾ ਲਾਗੂ ਕਰ ਰਹੇ ਹੋ ਕਿ ਕੋਈ ਰਜਿਸਟਰੀ ਨਹੀਂ ਕਰਾ ਸਕਦਾ, ਕੋਈ ਇੰਤਕਾਲ ਨਹੀਂ ਕਰਾ ਸਕਦਾ ਪੰਚਾਇਤੀ ਜ਼ਮੀਨ ਦਾ, ਚਾਹੇ ਲੰਮੇ ਸਮੇਂ ਤੋਂ ਕਾਸ਼ਤਕਾਰ ਹੋਵੇ, ਫਿਰ ਇਹ ਦੂਜੇ ਪਾਸੇ ਕਿਵੇਂ ਕਰ ਦਿੱਤਾ? ਤੁਸੀਂ ਪੁੱਛਿਆ ਨਹੀਂ ਜਵਾਬ ਫਿਰ ਉਸ ਸਮੇਂ?
ਜਦੋਂ ਮੇਰੇ ਪਿੰਡ ਦੀ ਦੋ ਸੌ ਤੇਤੀ ਵਿੱਘੇ ਸ਼ਾਮਲਾਟ ਪੰਚਾਇਤੀ ਜ਼ਮੀਨ ਇੱਕ ਸੈਂਟਰਲ ਟਾਊਨ ਕੰਪਨੀ ਨੇ ਉਹਨੂੰ ਲੈ ਲਿਆ, ਸਨਤ ਰੈਲਟਰਸ ਉਹਦਾ ਨਾਂ ਹੈ ਕੰਪਨੀ ਦਾ, ਤੇ ਉਹਦਾ ਮੈਂ ਇਤਰਾਜ਼ ਜਤਾਇਆ ਵੀ ਮੇਰੇ ਪਿੰਡ ਦੀ ਨਗਰ ਪੰਚਾਇਤ ਦੀ ਦੋ ਸੌ ਤੇਤੀ ਵਿੱਘੇ ਜ਼ਮੀਨ ਪੰਚਾਇਤੀ ਗੈਰ ਕਾਨੂੰਨੀ ਢੰਗ ਨਾਲ ਵੇਚਤੀ।
ਹੂੰ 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 ਹੂੰ
ਉਸ ਟਾਈਮ ਸਾਬਕਾ ਜੋ ਜਥੇਦਾਰ ਰਣਜੀਤ ਸਿੰਘ ਬ੍ਰਹਮਪੁਰਾ ਜੋ ਉਹ ਪੰਚਾਇਤ ਮੰਤਰੀ ਸਨ, ਜਦੋਂ ਦੋ ਹਜ਼ਾਰ ਅੱਠ 'ਚ ਉਹਨਾਂ ਨੂੰ ਮੈਂ ਮਿਲਿਆ ਤੇ ਉਹਨਾਂ ਨੇ ਤੁਰੰਤ ਐਕਸ਼ਨ ਲੈਂਦੇ ਹੋਏ, ਨਾਲ ਡਿਪਟੀ ਸੀਐਮ ਸੁਖਬੀਰ ਬਾਦਲ ਵੀ ਖੁਦ ਬੈਠੇ ਸੀ ਰਣਜੀਤ ਸਿੰਘ ਬ੍ਰਹਮਪੁਰਾ ਮੰਤਰੀ ਦੀ ਸਰਕਾਰੀ ਕੋਠੀ 'ਚ, ਉਸੇ ਟਾਈਮ ਹਦਾਇਤ ਕੀਤੀ ਮੰਤਰੀ ਜੀ ਵੱਲੋਂ, ਜਿਹੜਾ ਸਤੀਸ਼ ਚੰਦਰਾ ਪੰਚਾਇਤ ਸਕੱਤਰ ਸੀ, ਤੁਰੰਤ ਸਰਪੰਚ ਨੂੰ ਮੁਅੱਤਲ ਕਰਤਾ।
ਹਾਂ ਹੂੰ ਹੂੰ
ਉਸ ਤੋਂ ਬਾਅਦ ਜਿਹੜੇ ਡੀਡੀਪੀਓ ਨੇ ਇਹ ਪਾਰਟੀਸ਼ਨ ਕਰਕੇ ਗੈਰ ਕਾਨੂੰਨੀ ਢੰਗ ਨਾਲ ਖੇਵਟਦਾਰਾਂ ਨੂੰ ਹੱਕਦਾਰ ਮਾਲਕ ਬਣਾਤਾ ਸੀ, ਉਹਨੂੰ ਸਸਪੈਂਡ ਕਰਤਾ। ਫਿਰ ਅਪੀਲ ਡਾਇਰੈਕਟਰ ਕੋਲ ਗਈ, ਹਾਈ ਕੋਰਟ ਤੱਕ ਗਈ, ਸੁਪਰੀਮ ਕੋਰਟ ਤੱਕ ਗਈ, ਕਿਉਂਕਿ ਸਰਪੰਚ ਪੰਚ ਤੋਂ ਲੈ ਕੇ ਚੀਫ ਮਿਨਿਸਟਰ ਤੱਕ ਸਾਰੇ ਮਿਲੇ ਹੋਏ ਸੀ, ਜਿਹਦੀ ਫਿਰ ਅਸੀਂ ਰਿਟਰਨ 'ਚ ਕੰਪਲੇਂਟ ਕੀਤੀ ਹੋਈ ਹੈ, ਜਿਹਦੀ ਪੜਤਾਲ ਅੱਜ ਈ ਕਾਰਜ ਸਾਧਕ ਅਫਸਰ ਜੀਰਕਪੁਰ ਦੇ ਦਫ਼ਤਰ 'ਚ ਉਹ ਵੀ ਪੈਂਡਿੰਗ ਹੈ।
ਹੂੰ ਅੱਛਾ,
ਤੇ ਉਹ ਤੋਂ ਬਾਅਦ ਦੋ ਹਜ਼ਾਰ ਅੱਠ ਤੋਂ ਬਾਅਦ ਮੇਰੇ ਪਰਚੇ ਤੇ ਪਰਚੇ, ਪਰਚੇ ਤੇ ਪਰਚੇ। ਜਦੋਂ ਮੈਂ ਮਾੜੀ ਜਿਹੀ ਗੱਲ ਇਨਕੁਆਇਰੀ ਦੀ ਤੋਰਨੀ, ਉਸੇ ਟਾਈਮ ਪਰਚਾ ਕਰਨਾ, ਚੱਲ ਅੰਦਰ।
ਹੁਣ ਵੀ ਧਮਕੀ ਆਈ ਹੈ? ਹੁਣ ਜਦੋਂ ਕੰਪਲੇਂਟ ਦਿੱਤੀ ਤਾਜੀ ਕੋਈ ਆਈ ਹੈ ਧਮਕੀ?
ਨਹੀਂ ਜੀ, ਧਮਕੀਆਂ ਤੋਂ ਅਸੀਂ ਡਰਦੇ ਨਹੀਂ, ਨਾ ਕਿਸੇ ਨੂੰ ਧਮਕੀ ਦਈਏ ਨਾ ਡਰੀਏ।
ਆਉਂਦੀਆਂ ਨੇ ਹੁਣ? ਹਾਂ
ਧਮਕੀਆਂ ਬਹੁਤ ਆਉਂਦੀਆਂ, ਗੱਡੀਆਂ ਸਰੀਕੀਆਂ ਸਾਡੀ ਘੇਰ ਘੇਰ ਕੇ ਭੰਨੀਆਂ, ਭੰਨ ਤੋੜ ਕਰੀਆਂ। ਸਾਡੀ ਸ਼ਿਕਾਇਤ ਤੇ ਤਾਂ ਪੁਲਿਸ ਡੀਡੀਵੀਆਰ ਡੀਡੀਆਰ ਵੀ ਨਹੀਂ ਦਰਜ ਕਰਦੀ ਸੀ। ਆ ਹੁਣੇ ਵੀਹ ਜਨਵਰੀ ਨੂੰ ਮੇਰੀ ਕਣਕ ਦੇ ਵਿੱਚ ਧੱਕੇ ਨਾਲ ਜੇਸੀਬੀ ਵਾੜ ਕੇ ਡੀਲਰਾਂ ਨੇ ਨਿਊਆਂ ਪੱਟ ਕੇ ਉੱਥੇ ਉਸਾਰੀ ਸ਼ੁਰੂ ਕਰਤੀ ਸੀ, ਤਾਂ ਉਹਦੇ ਤੇ ਡੀਡੀਆਰ ਦਰਜ ਨਹੀਂ।
ਹਾਂ
ਹੁਣ ਮੈਂ ਕੱਲ੍ਹ ਫਿਰ ਐਸਐਸਪੀ ਸਾਹਿਬ ਤੋਂ ਮਾਰਕ ਕਰਾ ਕੇ ਅੱਜ ਡੀਐਸਪੀ ਜੀਰਕਪੁਰ ਕੋਲ ਪੈਂਡਿੰਗ ਹੈ, ਤੇ ਅਸੀਂ ਤਾਂ ਲੜਾਈ ਲੜਦੇ ਹੀ ਰਹਿਣੀ ਆ।
ਹੂੰ ਲੱਗਦਾ ਕਿ ਹੁਣ ਜਿਸ ਤਰ੍ਹਾਂ ਹੁਣ ਰਿਪੋਰਟ ਮੰਗੀ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਹੱਥ ਪਾਏਗਾ ਵਿਭਾਗ, ਵਧਾਏਗਾ ਜਾਂਚ?
ਬਿਲਕੁਲ ਸੌ ਪਰਸੈਂਟ ਸਾਨੂੰ ਭਰੋਸਾ ਹੈ, ਕਿਉਂਕਿ ਪਹਿਲਾਂ ਅਸੀਂ ਜਦੋਂ ਵੀ ਪੜਤਾਲੀਆ ਅਫਸਰ ਕੋਲ ਜਾਂਦੇ ਸੀ ਜਾਂ ਕੁਛ ਕਰਦੇ ਸੀ, ਉਸੇ ਟਾਈਮ ਪੁਲਿਸ ਸਾਨੂੰ ਕਹਿ ਦਿੰਦੀ ਸੀ ਵੀ ਜਿੱਥੇ ਹੈ ਅਵਤਾਰ ਪਾਸੇ ਹੋ ਜਾ, ਨਹੀਂ ਫਿਰ ਤੈਨੂੰ ਗ੍ਰਿਫਤਾਰ ਕਰਕੇ ਅੰਦਰ ਭੇਜਣਾ ਪੈਣਾ।
ਹਾਂ ਹਾਂ
ਤੇ ਮੁਲਾਜ਼ਮ ਸਾਰੇ ਡਰਦੇ ਸੀ ਵਿਚਾਰੇ ਵੀ ਯਾਰ ਝੂਠਾ ਪਰਚਾ, ਇਹਨੂੰ ਕਿਵੇਂ ਗ੍ਰਿਫਤਾਰ ਕਰਾਂਗੇ, ਕਿਵੇਂ ਅੰਦਰ ਕਰਾਂਗੇ।
ਹੂੰ ਹੂੰ ਹੂੰ
ਇਹ ਤਾਂ ਜਦੋਂ ਖੰਭੇ ਤੇ ਛੱਡ ਕੇ ਵੀ ਤੇ ਕਰੰਟ ਲੱਗ ਕੇ ਮੈਂ ਡੈੱਡ ਡਿਕਲੇਅਰ ਹੋ ਗਿਆ ਸੀ, ਫਿਰ ਉਹਨਾਂ ਨੇ ਮੇਰੇ ਤੇ ਹੀ ਤਿੰਨ ਸੌ ਸੱਤ ਦਾ ਪਰਚਾ ਦਰਜ ਕਰਾ ਕੇ ਜੇਲ੍ਹ 'ਚ ਸੁੱਟਤਾ, ਤੇ ਛੇ ਸੱਤ ਮਹੀਨੇ ਫਿਰ ਮੇਰੀ ਬੇਲ ਵੀ ਨਹੀਂ ਹੋਈ।
ਹੂੰ ਹੂੰ
ਤੇ ਉਸ ਤੋਂ ਬਾਅਦ ਸਾਰੇ ਕੇਸਾਂ 'ਚ ਬੇਲ ਬੌਂਡ ਭਰਾ ਕੇ ਬਾਹਰ ਆਇਆ। ਫਿਰ ਜਦੋਂ ਇਹ ਦੋ ਹਜ਼ਾਰ ਇਹ ਹੋਇਆ ਘਪਲਾ ਪੰਪ ਦੇ ਸੰਬੰਧੀ, ਜੂਨ 'ਚ BDPO ਡੇਰਾਬੱਸੀ ਐਸਐਚਓ ਨੂੰ ਪਰਚਾ ਦਰਜ ਕਰਨ ਵਾਸਤੇ ਲਿਖਤਾ। ਉਹ ਤੋਂ ਨੌ ਅੱਠ ਨੂੰ ਮੈਨੂੰ ਚੰਡੀਗੜ੍ਹ ਪੁਲਿਸ ਨੇ ਚੰਡੀਗੜ੍ਹ ਇੱਕ ਮੁਕੱਦਮੇ 'ਚ ਕਹਿੰਦੇ ਵਾਂਟਡ ਹੈ, ਗ੍ਰਿਫਤਾਰੀ ਪਾ ਕੇ ਮਾਡਲ ਜੇਲ੍ਹ ਚੰਡੀਗੜ੍ਹ 'ਚ ਕਰਤਾ। ਸਤਾਰਾਂ ਅਠਾਰਾਂ ਮਹੀਨੇ ਮੈਂ ਉੱਥੇ ਰਿਹਾ। ਅਠਾਰਾਂ ਮਹੀਨੇ ਦੌਰਾਨ ਸਤਾਰਾਂ ਕੇਸਾਂ 'ਚੋਂ ਰਿਟਨ ਆਰਗੂਮੈਂਟਸ ਜੋ ਡਿਫੈਂਸ 'ਚ ਪੇਸ਼ ਕੀਤੀ, ਸੰਬੰਧਿਤ ਅਦਾਲਤ ਜੱਜ ਸਾਹਿਬਾਂ ਨੇ ਮੈਨੂੰ ਬਰੀ ਕੀਤਾ ਸਤਾਰਾਂ ਕੇਸਾਂ 'ਚੋਂ।
ਬਰੀ ਸਤਾਰਾਂ ਕੇਸਾਂ 'ਚ। ਬਹੁਤ ਬਹੁਤ ਧੰਨਵਾਦ।
ਠੀਕ ਹੈ।
ਇਹ ਸਨ ਅਵਤਾਰ ਸਿੰਘ ਮੰਗਲਾ, ਜੋ ਕਿ ਨੰਗਲਾ, ਮਾਫ ਕਰਨਾ, ਇੱਕ ਕੰਪਲੇਂਟ ਕਰਤਾ ਨੇ ਸ਼ਾਮਲਾਤ ਜ਼ਮੀਨ ਦੇ। ਇੱਕ ਸਾਬਕਾ ਵਿਧਾਇਕ ਨੇ, ਅਕਾਲੀ ਦਲ ਦੇ ਸੁਖਬੀਰ ਬਾਦਲ ਦੇ ਕਰੀਬੀ ਨੇ NK ਸ਼ਰਮਾ। ਉਹਨਾਂ ਦੇ ਭਰਾ ਤੇ ਗੰਭੀਰ ਇਲਜ਼ਾਮ ਨੇ ਕਿ ਉਹਨਾਂ ਨੇ ਪੰਚਾਇਤੀ ਜ਼ਮੀਨ ਦੇ ਉੱਤੇ ਨਜਾਇਜ਼ ਕਬਜ਼ਾ ਕੀਤਾ ਹੋਇਆ। ਪੰਜਾਬ ਸਰਕਾਰ ਤੋਂ ਕਾਫੀ ਉਮੀਦਾਂ ਨੇ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਇੱਕ ਕੰਪਲੇਂਟ ਦਿੱਤੀ ਸੀ, ਉਸ ਕੰਪਲੇਂਟ ਦੇ ਆਧਾਰ ਤੇ ਕਾਰਵਾਈ ਅੱਗੇ ਚੱਲੀ ਹੈ। ਡੀਡੀਪੀਓ ਨੇ ਹੁਣ BDPO ਤੋਂ ਜਵਾਬ ਮੰਗਿਆ ਕਿ ਜੋ ਇਹ ਖਸਰਾ ਨੰਬਰ ਨੇ, ਸ਼ਿਕਾਇਤਕਰਤਾ ਨੂੰ ਨਾਲ ਲੈ ਕੇ ਪੂਰੀ ਰਿਪੋਰਟ ਬਣਾ ਕੇ ਸਾਨੂੰ ਭੇਜੀ ਜਾਵੇ। ਸਾਥੀ ਕਮਲ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman ਟੀਵੀ, ਮੋਹਾਲੀ।